ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਲੱਗੀ ਹਾਂ ਜੀ ਇੱਥੇ ਦੇਸੀ ਘਿਓ ਬਣਾਉਣ, ਤੇ ਮੈਂ ਇੱਥੇ ਜਿਹੜੀ ਮਲਾਈ ਆ ਆਪਣੀ ਉਹ ਤਿੰਨ ਚਾਰ ਕੁ ਦਿਨ ਦੀ ਆ, ਕਿਉਂਕਿ ਇਹ ਮੱਝ ਦੇ ਦੁੱਧ ਦੀ ਮਲਾਈ ਆ, ਕਿਉਂਕਿ ਬੈੜੀਆਂ ਦੇ ਦੁੱਧ ਤੋਂ ਮਲਾਈ ਆ ਜਿਹੜੀ ਥੋੜ੍ਹੀ ਜਿਹੀ ਘੱਟ ਆਉਂਦੀ ਆ। ਇਹ ਆਪਣੇ ਮੱਝ ਦੇ ਦੁੱਧ ਦੀ ਮਲਾਈ ਆ ਤੇ ਇਹ ਇੱਕ ਕੌਲਾ ਹਾਂ ਆਪਾਂ ਲੈ ਲਿਆ ਮਲਾਈ ਦਾ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਬਹੁਤ ਹੀ ਨਾ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜਾ ਆਪਣਾ ਦੇਸੀ ਘਿਓ ਆ ਉਹ ਕਿਵੇਂ ਬਣਾ ਸਕਦੇ ਆ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਬਣ ਕੇ ਇਹ ਰੈਡੀ ਹੋ ਜਾਂਦਾ ਵਾ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਪਲੀਜ਼। ਤੇ ਨਾਲੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਤੇ ਆਪਾਂ ਕਰਦੇ ਆ ਜੀ ਅੱਗੇ ਦਾ ਪ੍ਰੋਸੈਸ ਸਟਾਰਟ। ਤੇ ਇੱਧਰ ਮੈਂ ਮਲਾਈ ਲੈ ਲਈ ਆ। ਹੁਣ ਆਪਾਂ ਇੱਥੇ ਆਪਣਾ ਨਾ ਜਿਹੜੀ ਪਤੀਲੀ ਆ ਉਹ ਆਪਾਂ ਲੈ ਲੈਣੀ ਆ। ਪਤੀਲੀ ਦੇ ਵਿੱਚ ਆਪਾਂ ਹਮੇਸ਼ਾ ਖੁੱਲ੍ਹਾ ਭਾਂਡਾ ਹੀ ਲੈਣਾ ਵਾ, ਕਿਉਂਕਿ ਜਿਹਦੇ ਵਿੱਚ ਆਸਾਨੀ ਦੇ ਨਾਲ ਇਹ ਮੱਖਣੀ ਆ ਜਿਹੜੀ ਇਹ ਰਿੜਕ ਕੇ ਤਿਆਰ ਹੋ ਜਾਵੇ, ਮਲਾਈ ਆਪਣੀ, ਮੱਖਣੀ ਆਪਣੀ ਚੰਗੀ ਤਰ੍ਹਾਂ ਨਿਕਲ ਜਾਵੇ। ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਕੁਝ ਕੁ ਟਾਈਮ ਦੇ ਵਿੱਚ ਜੀ ਹੋਈ ਇਹ ਜਿਹੜੀ ਮਲਾਈ ਆ ਆਪਣੀ ਇਹ ਰਿੜਕੀ ਜਾਣੀ ਆ। ਥੋੜ੍ਹਾ ਜਿਹਾ ਟਾਈਮ ਹੀ ਲੱਗਦਾ ਬਸ ਇਹਨੂੰ, ਬੜਾ ਜ਼ਿਆਦਾ ਟਾਈਮ ਇਹਨੂੰ ਲੱਗਦਾ ਨਹੀਂ ਹੈਗਾ। ਦੇਖੋ, ਤੇ ਮਲਾਈ ਮੈਂ ਆਪਣੀ ਪਤੀਲੀ ਦੇ ਵਿੱਚ ਪਾ ਲਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਪਾਣੀ। ਜਿੰਨੀ ਆਪਣੇ ਕੋਲ ਮਲਾਈ ਆ ਉਨਾ ਹੀ ਆਪਾਂ ਨੇ ਗਰਮ ਪਾਣੀ ਲੈਣਾ, ਕਿਉਂਕਿ ਜਿਹੜੀ ਮੇਰੀ ਮਲਾਈ ਸੀ ਨਾ ਫਰਿੱਜ ਦੇ ਵਿੱਚ ਪਈ ਸੀਗੀ, ਇਸ ਕਰਕੇ ਮੈਂ ਇਹਦੇ ਵਿੱਚ ਪਾਇਆ ਗਰਮ ਪਾਣੀ। ਜੇਕਰ ਤੁਹਾਡੀ ਮਲਾਈ ਹੈ ਜਿਹੜੀ ਉਹ ਗਰ ਫਰਿੱਜ ਦੇ ਵਿੱਚ ਨਹੀਂ ਵੀ ਪਈ ਹੈਗੀ, ਬਾਹਰ ਪਈ ਆ, ਬਾਹਰ ਰੱਖੀ ਆ ਤੁਹਾਡੀ, ਤਾਂ ਤੁਸੀਂ ਉਹਦੇ ਵਿੱਚ ਪਾਉਣਾ ਹੈ ਤਾਜ਼ਾ ਪਾਣੀ। ਆਪਾਂ ਫਿਰ ਉਦੋਂ ਗਰਮ ਪਾਣੀ ਨਹੀਂ ਪਾਉਣਾ ਹੈਗਾ ਤੇ ਆਪਾਂ ਉਦੋਂ ਪਾਉਣਾ ਹੈ ਗਰਮ ਪਾਣੀ। ਤੇ ਮੈਂ ਹੁਣ ਇਹਨੂੰ ਰਿੜਕ ਦੇਵਾਂ ਤੇ ਤੁਸੀਂ ਦੇਖਿਓ ਕਿ ਕੁਝ ਕੁ ਟਾਈਮ ਦੇ ਵਿੱਚ ਜੀ ਜਿਹੜੀ ਆਪਣੀ ਮੱਖਣੀ ਆ ਉਹ ਤਿਆਰ ਹੋ ਜਾਣੀ ਆ। ਹਾਂਜੀ, ਮੇਰੇ ਕੋਲ ਨਾ ਆਹ ਵਾਲੀ ਹੱਥ ਵਾਲੀ ਮਿਕਸੀ ਆ। ਤੁਹਾਡੇ ਕੋਲ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਮਿਕਸੀ ਹੈਗੀ ਆ ਤਾਂ ਤੁਸੀਂ ਉਹਦੇ ਨਾਲ ਬਣਾ ਸਕਦੇ ਹੋ। ਤੇ ਆਹ ਦੇਖੋ ਤੁਸੀਂ, ਆਪਣੀ ਜਿਹੜੀ ਮੱਖਣੀ ਆ ਨਾ, ਇਹ ਬਣਨੀ ਸਟਾਰਟ ਵੀ ਹੋ ਗਈ। ਬਸ ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ ਹੋਰ ਰੜਕਾਂਗੇ ਤੇ ਫਿਰ ਆਪਣੀ ਮੱਖਣੀ ਤਿਆਰ ਹੋ ਜਾਣੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਹੈ ਨਾ ਜਿਹੜੀ ਮੱਖਣੀ ਆ ਉਹ ਆਪਣੀ ਰੈਡੀ ਹੋ ਗਈ। ਅਤੇ ਹੁਣ ਮੈਂ ਇਹਨੂੰ ਹੈ ਨਾ ਆਪਣੇ ਬਾਊਲ ਦੇ ਵਿੱਚ ਕੱਢ ਲਵਾਂ ਅਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਵਿੱਚ ਦਿਖਾਉਂਦੀ ਹਾਂ ਕਿ ਕਿੰਨੀ ਕੁ ਜ਼ਿਆਦਾ ਮੱਖਣੀ ਆਪਣੀ ਜਿਹੜੀ ਉਹ ਨਿਕਲ ਆਈ। ਹਾਂਜੀ, ਲਓ ਜੀ, ਜਿਹੜੀ ਆਪਣੀ ਮੱਖਣੀ ਆ ਅਤੇ ਉਹ ਮੈਂ ਹੈ ਨਾ ਆਪਣੇ ਇੱਕ ਕੌਲੇ ਦੇ ਵਿੱਚ ਆ ਜਿਹੜੀ ਉਹ ਕੱਢ ਲਈ ਆ। ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਹੈ ਨਾ ਜਿਹੜੀ ਆਪਣੀ ਮੱਖਣੀ ਆ ਉਹ ਬਹੁਤ ਜ਼ਿਆਦਾ ਜਲਦੀ ਬਣ ਚੁੱਕੀ ਆ। ਅਤੇ ਹੁਣ ਆਪਾਂ ਬਣਾਵਾਂਗੇ ਜੀ ਇਹਦਾ ਦੇਸੀ ਘਿਓ। ਗਾਹਾਂ ਵਾਲਾ ਪ੍ਰੋਸੈਸ ਵੀ ਬਹੁਤ ਜ਼ਿਆਦਾ ਸੌਖਾ ਆ, ਤੁਸੀਂ ਦੇਖਿਓ ਅੱਗੇ ਅੱਗੇ ਵੀਡੀਓ ਨੂੰ ਜ਼ਰੂਰ। ਅਤੇ ਬਸ ਸਿਰਫ ਹੁਣ ਆਪਾਂ ਇਹਨੂੰ ਗਰਮ ਕਰਾਂਗੇ ਗੈਸ ਦੇ ਉੱਪਰ ਰੱਖ ਕੇ। ਇਹ ਬਹੁਤ ਜ਼ਿਆਦਾ ਬਹੁਤ ਜਲਦੀ ਹੈ ਨਾ ਇਹ ਜਿਹੜੀ ਆ ਆਪਣੇ ਕੋਲੇ ਦੇਸੀ ਘਿਓ ਆ ਉਹ ਤਿਆਰ ਹੋ ਜਾਣਾ ਵਾ। ਲਓ ਜੀ, ਆਪਾਂ ਮੱਖਣੀ ਆ ਜਿਹੜੀ ਆਪਣੀ ਉਹ ਗਰਮ ਹੋਣ ਵਾਸਤੇ ਪਾਤੀ ਅਤੇ ਹੁਣ ਇਹਦਾ ਦੇਖਿਓ ਕਿ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਜੀ ਦੇਸੀ ਘਿਓ ਇਹਦਾ ਬਣ ਕੇ ਆਪਣਾ ਰੈਡੀ ਹੋ ਜਾਣਾ ਵਾ। ਅਤੇ ਇਹਨੂੰ ਥੋੜ੍ਹਾ ਜਿਹਾ ਹੈ ਨਾ ਜਾਂਦੀ ਥੋੜ੍ਹੇ ਟਾਈਮ ਬਾਅਦ ਹੈ ਨਾ ਮੈਂ ਥੋੜ੍ਹੀ ਜਿਹੀ ਸਲੋ ਮੀਡੀ ਸਲੋ ਜਿਹੜੀ ਆਹ ਗੈਸ ਆ ਉਹਦੇ 'ਤੇ ਬਣਾਉਂਗੀ। ਉਹ ਤਾਂ ਕਿਉਂਕਿ ਜਿਹੜਾ ਮੇਰਾ ਇਹ ਭਾਂਡਾ ਹੈ ਨਾ ਥੋੜ੍ਹਾ ਜਿਹਾ ਛੋਟਾ ਆ, ਮੱਖਣੀ ਆਪਣੀ ਜ਼ਿਆਦਾ ਆ, ਫਿਰ ਇਹ ਬਾਹਰ ਨਿਕਲ ਜਾਂਦੀ ਆ। ਉਹਦੇ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਸਲੋ ਕਰਕੇ ਬਣਾਉਂਦੀ ਹੁੰਦੀ ਹਾਂ। ਨਹੀਂ ਤਾਂ ਹੈ ਨਾ, ਜੇ ਤੁਹਾਡੇ ਕੋਲ ਵੱਡਾ ਭਾਂਡਾ ਹੈਗਾ ਤਾਂ ਤੁਸੀਂ ਉਹ ਹਿਸਾਬ ਦੇ ਨਾਲ ਵੀ ਬਣਾ ਸਕਦੇ ਹੋ। ਵੈਸੇ ਤੁਸੀਂ ਦੇਖਿਓ ਘਰੇ ਆਪਣੇ ਬਣਾ ਕੇ ਕਿ ਬਹੁਤ ਘੱਟ ਟਾਈਮ ਦੇ ਵਿੱਚ ਇੱਦਾਂ ਜਿਹੜਾ ਆਪਣਾ ਆਹ ਤਿਆਰ ਹੋ ਜਾਂਦਾ ਵਾ। ਬਸ ਤੁਸੀਂ ਇੱਕ ਇਸ ਚੀਜ਼ ਦਾ ਧਿਆਨ ਰੱਖਣਾ ਆ ਕਿ ਜਦੋਂ ਆਪਣੇ ਕੋਲ ਮਲਾਈ ਠੰਡੀ ਆ ਤਾਂ ਆਪਾਂ ਉਹਦੇ ਵਿੱਚ ਗਰਮ ਹੀ ਪਾਣੀ ਪਾਉਣਾ, ਅਤੇ ਜਦੋਂ ਆਪਣੇ ਕੋਲ ਮਲਾਈ ਠੀਕ ਆ, ਮਤਲਬ ਜ਼ਿਆਦਾ ਠੰਡੀ ਨਹੀਂ ਹੈਗੀ, ਫਰਿੱਜ ਦੇ ਵਿੱਚ ਨਹੀਂ ਰੱਖੀ ਹੈਗੀ, ਤਾਂ ਤੁਸੀਂ ਉਹਦੇ ਵਿੱਚ ਨੋਰਮਲ ਪਾਣੀ ਪਾਉਣਾ ਆ। ਬਸ ਇੱਕ ਨਾ ਜਿਹੜਾ ਆਪਾਂ ਮਤਲਬ ਜਿਹਦੇ ਵਿੱਚ ਆਪਾਂ ਪਾ ਕੇ ਰਿੜਕਣੀ ਆ ਆਪਣੀ ਮਲਾਈ, ਤਾਂ ਤੁਹਾਡੇ ਕੋਲ ਉਹ ਭਾਂਡਾ ਥੋੜ੍ਹਾ ਜਿਹਾ ਜਿਹੜਾ ਉਹ ਵੱਡਾ ਹੋਣਾ ਚਾਹੀਦਾ। ਬਸ ਇੰਨੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਿਓ। ਬਾਕੀ ਹੈ ਨਾ, ਮਲਾਈ ਤਾਂ ਆਪਣੀ ਜਿਹੜਾ ਦੇਸੀ ਘਿਓ ਬਹੁਤ ਜਲਦੀ ਜਲਦੀ ਆਪਣਾ ਤਿਆਰ ਹੋ ਜਾਂਦਾ ਵਾ। ਹਾਂਜੀ, ਆਪਣਾ ਇੱਧਰ ਜਿਹੜੀ ਮਲਾਈ ਸੀਗੀ ਉਹ ਗਰਮ ਹੋਣੀ ਸਟਾਰਟ ਹੋ ਗਈ ਅਤੇ ਮੈਂ ਹੈ ਨਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਘੱਟ ਫਲੇਮ ਦੇ ਉੱਤੇ ਹੈ ਨਾ ਆਪਣਾ ਇਹ ਰੱਖਿਆ ਹੋਇਆ ਵਾ ਮਲਾਈ ਨੂੰ, ਕਿਉਂਕਿ ਜਦੋਂ ਮੈਂ ਜ਼ਿਆਦਾ ਇਹਨੂੰ ਤੇਜ਼ ਕਰ ਦੂੰਗੀ ਨਾ ਤਾਂ ਫਿਰ ਉਹ ਬਾਹਰ ਨਿਕਲ ਆਉਂਦੀ ਆ ਸਾਰੀ, ਅਤੇ ਇਸ ਕਰਕੇ ਮੈਂ ਇਹਨੂੰ ਘੱਟ 'ਤੇ ਕਰਕੇ ਹੀ ਬਣਾਉਂਗੀ। ਅਤੇ ਘੱਟ 'ਤੇ ਕਰਕੇ ਤਾਂ ਤੁਹਾਨੂੰ ਪਤਾ ਹੈ ਕਿ ਥੋੜ੍ਹਾ ਟਾਈਮ ਹੀ ਲੱਗ ਜਾਣਾ ਵਾ। ਅਗਰ ਤੁਹਾਡੇ ਕੋਲ ਹੈ ਨਾ ਕੋਈ ਭਾਂਡਾ ਵੱਡਾ ਹੈਗਾ ਤਾਂ ਤੁਸੀਂ ਫੁੱਲ 'ਤੇ ਕਰਕੇ ਆਪਦੇ ਗੈਸ ਦੀ ਮੀਡੀਅਮ ਫਲੇਮ ਆ ਜਿਹੜੀ ਤੁਸੀਂ ਉਹ ਫੁੱਲ 'ਤੇ ਕਰਕੇ ਵੀ ਉਹਨੂੰ ਬਣਾ ਸਕਦੇ ਹੋ। ਅੱਗੇ ਦਾ ਪ੍ਰੋਸੈਸ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਜਿਹੜੀ ਆਪਣੀ ਇਹ ਮਲਾਈ ਆ, ਤੁਸੀਂ ਦੇਖ ਸਕਦੇ ਹੋ ਕਿ ਹਾਂ ਹੁਣ ਮੈਂ ਫੁੱਲ 'ਤੇ ਇਹਦੀ ਗੈਸ ਆ ਜਿਹੜੀ ਉਹ ਕਰਤੀ, ਅਤੇ ਹੁਣ ਇਹ ਬਿਲਕੁਲ ਵੀ ਨਹੀਂ ਹਾਂ ਇਹਨੇ ਬਾਹਰ ਨਿਕਲਣਾ ਹੈਗਾ। ਨਿਕਲੂਗੀ ਮਾੜੀ ਮੋਟੀ ਤਾਂ ਮੈਂ ਇਹਨੂੰ ਥੋੜ੍ਹਾ ਜਿਹਾ ਘੱਟ 'ਤੇ ਕਰ ਦੂੰਗੀ, ਕਿਉਂਕਿ ਮੇਰੇ ਕੋਲ ਭਾਂਡਾ ਛੋਟਾ ਆ। ਤੁਸੀਂ ਤੇਜ਼ ਕਰਕੇ ਵੀ ਬਣਾ ਸਕਦੇ ਹੋ ਜੇਕਰ ਤੁਹਾਡੇ ਕੋਲ ਕੋਈ ਭਾਂਡਾ ਵੱਡਾ ਵਾ, ਅਤੇ ਮੇਰੇ ਕੋਲ ਇਹ ਜਿਹੜੀ ਕੜਾਹੀ ਹੈ ਛੋਟੀ ਸੀਗੀ, ਅਤੇ ਇਸ ਕਰਕੇ ਮੈਂ ਇਹਨੂੰ ਸਲੋਅ 'ਤੇ ਕਰਕੇ ਬਣਾਉਂਦੀ ਸੀਗੀ।
ਬਾਕੀ ਤੁਸੀਂ ਉਹ ਹੁਣ ਦੇਖਿਓ ਕਿ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆ ਜਿਹੜੀ ਬਣ ਕੇ ਨੇ ਦੇਸੀ ਘਿਓ ਬਣ ਜਾਣਾ ਵਾ, ਰੈਡੀ ਹੋ ਜਾਣਾ ਹੈ ਆਪਣਾ ਦੇਸੀ ਘਿਓ। ਇਹ ਸਭ ਤੋਂ ਸੌਖਾ ਤਰੀਕਾ ਇਹੀ ਆ। ਅਤੇ ਜੇਕਰ ਹਾਂ ਆਪਾਂ ਇਕੱਲੀ ਜਾਣੀ ਦੀ ਆਪਣੀ ਮਲਾਈ ਨੂੰ ਗਰਮ ਧਰਦੇ ਆ ਨਾ, ਉਹ ਨਾ ਹੀ ਉਹਦੇ ਵਿੱਚੋਂ ਇੰਨਾ ਦੇਸੀ ਘਿਓ ਨਿਕਲਦਾ ਅਤੇ ਟਾਈਮ ਆ ਜਿਹੜਾ ਉਹ ਬਹੁਤ ਜ਼ਿਆਦਾ ਲੱਗ ਜਾਂਦਾ। ਇਸ ਕਰਕੇ ਮੈਂ ਹਮੇਸ਼ਾ ਪਹਿਲਾਂ ਮੱਖਣੀ ਹੀ ਕੱਢਦੀ ਹੁੰਦੀ ਹਾਂ ਮਲਾਈ ਦੇ ਉੱਤੋਂ ਅਤੇ ਫਿਰ ਆਪਾਂ ਉਹ ਮੱਖਣੀ ਆ ਜਿਹੜੀ ਉਹ ਆਪਾਂ ਗਰਮ ਧਰ ਲੈਂਦੇ ਹੁੰਦੇ ਹਾਂ। ਲਓ ਜੀ, ਆਪਣਾ ਦੇਸੀ ਘਿਓ ਰੈਡੀ ਹੋ ਚੱਲਿਆ। ਬਸ ਇਹਨੂੰ ਕੁਛ ਕੁ ਟਾਈਮ ਤੇ ਜਿਹੜੇ ਹੋਰ ਲੱਗਣਗੇ, ਬਸ ਇੱਕ ਜਾਂ ਦੋ ਮਿੰਟ ਹੀ ਹੋਰ ਲੱਗਣਗੇ। ਫਿਲਹਾਲ ਤਾਂ ਆਪਣਾ ਜਿਹੜਾ ਦੇਸੀ ਘਿਓ ਆ ਰੈਡੀ ਆ। ਜਦੋਂ ਆਪਾਂ ਹਾਂ ਇਹ ਬੁਲਬੁਲੇ ਜਿਹੇ ਇੱਦਾਂ ਬਣਨ ਲੱਗ ਜਾਣ, ਤਾਂ ਜਿਹੜੀ ਆ ਮਲਾਈ ਆ ਬਸ ਹਾਂ ਇਹਨੇ ਹਾਂ ਹੁਣ ਥੱਲੇ ਚਲੀ ਜਾਣਾ ਵਾ ਅਤੇ ਜਿਹੜਾ ਆਪਣਾ ਦੇਸੀ ਘਿਓ ਉਹਨੇ ਉੱਪਰ ਆ ਜਾਣਾ। ਮੇਰਾ ਜਿਹੜਾ ਇਹ ਭਾਂਡਾ ਨਾ ਆਹ ਚੀਜ਼ 'ਤੇ ਹੈ ਨਾ, ਇਹਦੇ ਇੱਦਾਂ ਲਾਲ ਲਾਲ ਜਿਹਾ ਤਾਂ ਹੋ ਜਾਂਦਾ ਕਿਉਂਕਿ ਇਹ ਥੋੜ੍ਹਾ ਜਿਹਾ ਜਿਹੜਾ ਪਤਲਾ ਆ ਆਪਣਾ ਇਹ ਆਪਣੀ ਕੜਾਹੀ ਇਹ ਥੋੜ੍ਹੀ ਜਿਹੀ ਨਾ ਪਤਲੀ ਆ, ਇਸ ਕਰਕੇ ਨਾ ਸਾਈਡਾਂ ਤੋਂ ਥੋੜ੍ਹੀ ਥੋੜ੍ਹੀ ਲਾ ਰੈੱਡ ਰੈੱਡ ਜਿਹੀ ਹੋ ਜਾਂਦੀ ਆ। ਵੈਸੇ ਜਿਹੜੀ ਦੇਸੀ ਘਿਓ ਦੀ ਖੁਸ਼ਬੂ ਆ ਨਾ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਮੈਨੂੰ ਤਾਂ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੀ ਦੇਸੀ ਘਿਓ ਦੀ ਖੁਸ਼ਬੂ ਆ ਕਿਹਨੂੰ ਕਿਹਨੂੰ ਜ਼ਿਆਦਾ ਵਧੀਆ ਲੱਗਦੀ ਆ। ਬਸ ਹੁਣ ਆਪਣਾ ਦੇਸੀ ਘਿਓ ਆ ਜੀ ਉਹ ਰੈਡੀ ਆ, ਚੈੱਕ ਕਰੋ। ਹੁਣ ਮੈਂ ਤੇ ਹਾਂ ਇਹਨੂੰ ਪੁਣ ਲਵਾਂ ਕੌਲੇ ਦੇ ਵਿੱਚ ਅਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨਾ ਕੁ ਹਨ ਹਾਂ ਆਪਣਾ ਜਿਹੜਾ ਇਹ ਆ ਦੇਸੀ ਘਿਓ ਨਿਕਲਿਆ। ਇਹਦੇ ਵਿੱਚ ਹੈ ਨਾ ਬੁਲਬੁਲੇ ਜਿਹੇ ਬਣਨ ਲੱਗ ਗਏ ਅਤੇ ਤੁਸੀਂ ਇਹ ਧਿਆਨ ਰੱਖਣਾ ਕਿ ਜਦੋਂ ਇਹ ਬੁਲਬੁਲੇ ਬਣਨ ਲੱਗ ਗਏ ਤਾਂ ਤੁਸੀਂ ਸਮਝ ਲਿਓ ਕਿ ਤੁਹਾਡਾ ਦੇਸੀ ਘਿਓ ਆ ਜਿਹੜਾ ਉਹ ਰੈਡੀ ਹੋ ਚੁੱਕਿਆ। ਹਾਂਜੀ, ਲਓ ਜੀ, ਆਪਣਾ ਦੇਸੀ ਘਿਓ ਆ ਜਿਹੜਾ ਬਣ ਕੇ ਉਹ ਰੈਡੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਅਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਆ ਜਿਹੜਾ ਦੇਸੀ ਘਿਓ ਬਣਾ ਸਕਦੇ ਹੋ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।